ਨਾ, ਇਹ ਰਾਜਸਥਾਨ ਦੇ ਵਿੱਚ 120 ਕੋਹਲੂ ਲੱਗੇ ਨੇ, ਇਮਲੀ ਦੀ ਲੱਕੜ ਦੇ ਬਣੇ ਹੋਏ ਨੇ।
ਅੱਛਾ ਜੀ। ਇਮਲੀ ਲੱਕੜ ਦੇ।
WHO ਤੋਂ ਸਰਟੀਫਿਕੇਟ ਮਿਲੇ, ਕਿਸੇ ਨੂੰ ਤੇਲ ਨੂੰ ਨਹੀਂ ਮਿਲਿਆ ਹੋਇਆ। ਜਦ ਬੰਦਾ ਵਰਤਦਾ ਤਾਂ ਇੱਕ ਕਿਸਮ ਦੀ ਮਤਲਬ ਉਹ ਆਪਣਾ ਸਰੀਰ ਵਾਸਤੇ ਇੱਕ ਕਿਸਮ ਦੀ ਮੈਡੀਸਨ ਬਣ ਜਾਂਦੀ ਹੈ।
ਮਤਲਬ ਵੀ WHO ਵੱਲੋਂ ਅੱਜ ਤੱਕ ਇੱਕ ਬੰਦੇ ਨੂੰ ਹੀ ਸਰਟੀਫਿਕੇਟ ਮਿਲਿਆ ਤੇਲ ਵਾਲਿਆਂ ਨੂੰ।
ਹਾਂ, ਇਹਨੂੰ ਇਹ ਸਰਟੀਫਿਕੇਟ ਮਿਲਿਆ ਤਾਂ ਹੀ ਵਿਕਿਆ ਇਹ।
10 ਦਿਨਾਂ 'ਚ ਸਰਵਾਈਕਲ ਲੋਟ ਹੈ ਜੀ।
ਹਾਂ, ਉਹ ਕਹਿੰਦਾ ਮੈਨੂੰ ਉਲਟੀ ਵੀ ਆਉਂਦੀ ਸੀ ਨਾਲ।
ਲਓ ਬਈ ਮਿੱਤਰੋ, ਆਪਾਂ ਖੜੇ ਹਾਂ ਪਿਓਰ ਵਾਈਟ ਹੈਲਥੀ ਫੂਡ ਵਾਲਿਆਂ ਦੇ, ਜਿਹੜੇ ਕਿ ਧੂਰੀ ਰੋਡ ਸੰਗਰੂਰ ਦੇ ਉੱਤੇ ਨੇਗੇ, ਤੇ ਆਪਾਂ ਉੱਥੇ ਪਹੁੰਚੇ ਆਂਗੇ ਤੇ ਉੱਥੇ ਉਹਨਾਂ ਕੋਲੇ ਆਰਗੈਨਿਕ ਤੇ ਵਧੀਆ ਕੁਆਲਿਟੀ ਦੇ ਪ੍ਰੋਡਕਟ ਹੁੰਦੇ ਨੇਗੇ ਸਾਰੇ। ਆਪਾਂ ਹੁਣ ਬਾਪੂ ਜੀ ਹੋਰੀ ਆਪਣੇ ਨਾਲ ਨੇਗੇ, ਆਪਾਂ ਗੱਲਬਾਤ ਕਰਦੇ ਆਂਗੇ ਇਹਨਾਂ ਦੇ ਨਾਲ ਵੀ ਕਿਹੜੇ ਕਿਹੜੇ ਪ੍ਰੋਡਕਟ ਨੇ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਇਹ ਪ੍ਰੋਡਕਟਾਂ ਤੇ ਕੰਮ ਕਰਦਿਆਂ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਬਾਪੂ ਜੀ ਆਪਣਾ?
ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ ਜੀ। ਪਿੰਡ ਕਿਹੜਾ ਪੈ ਜਾਂਦਾ ਆਪਣਾ?
ਬਣਭੌਰ ਹੈ ਆਪਣੇ ਮਲੇਰਕੋਟਲੇ ਨੇੜੇ।
ਅੱਛਾ ਜੀ। ਤੇ ਇਹ ਜਿਹੜਾ ਆਪਾਂ ਨੇ ਬਣਾਇਆ ਜੀ ਇਹ ਸਿਸਟਮ, ਇਹ ਕਿੰਨਾ ਟਾਈਮ ਹੋ ਗਿਆ ਇਹਨੂੰ ਬਣਾਏ ਨੂੰ?
ਇਹ ਤਾਂ ਸਾਲ ਕੁ ਹੋ ਗਿਆ ਬਸ।
ਸਾਲ ਕੁ ਹੋ ਗਿਆ ਜੀ।
ਹਾਂ ਜੀ।
ਤੇ ਉਦੋਂ ਪਹਿਲਾਂ ਆਪਾਂ ਕੀ ਕੰਮ ਕਰਦੇ ਸੀ ਇਹਨੂੰ?
ਪਹਿਲਾਂ ਵੀ ਪਿੰਡ ਕਰਦੇ 2 ਸਾਲ ਘਲਾੜ ਰਿਹਾ।
ਅੱਛਾ ਜੀ।
ਉਹ ਪਹਿਲਾਂ ਮਤਲਬ ਜ਼ਿਮੀਂਦਾਰ ਔਰ ਬਿਜ਼ਨਸ ਇਕੱਠੇ ਹੋਏ ਹੋਏ ਤੇ ਮੇਰੇ ਕੋਲ ਪਹਿਲਾਂ ਤੋਂ ਹੀ।
ਪਹਿਲਾਂ ਤੋਂ ਹੀ।
ਪਹਿਲਾਂ ਤੋਂ ਹੀ।
ਠੀਕ ਹੈ ਜੀ।
ਇਸ ਕਰਕੇ ਉਹ ਤਾਂ ਆਹ ਐਡੀ ਗੱਲ ਤਾਂ ਬਣ ਸਕੀ ਇਹ।
ਠੀਕ ਹੈ ਜੀ, ਮਤਲਬ ਵੀ ਸ਼ੁਰੂ ਤੋਂ ਹੀ ਤੁਸੀਂ।
ਸਿੱਧਾ ਜ਼ਿਮੀਂਦਾਰ ਨਹੀਂ ਹੈ, ਉਹਦੇ ਪਕੜ 'ਚ ਨਹੀਂ ਆਉਂਦੀ ਗੱਲ।
ਠੀਕ ਹੈ ਜੀ, ਮਤਲਬ ਵੀ ਪਹਿਲਾਂ ਤੁਸੀਂ ਬਿਜ਼ਨਸ ਦੀਆਂ ਆਪਾਂ ਕਹਿ ਲਈ ਗਾਈਡਲਾਈਨ ਪੜ੍ਹੀਆਂ ਨੇ ਤਾਂ ਤੁਸੀਂ ਇੱਧਰ ਬਣੇ।
ਹਾਂ, 40 ਸਾਲ ਅਸੀਂ ਕਰੀ ਹੈ ਬਿਜ਼ਨਸ।
ਠੀਕ ਹੈ ਜੀ। ਤੇ ਆਪਣੇ ਪ੍ਰੋਡਕਟ ਕਿਹੜੇ ਕਿਹੜੇ ਨੇ ਜੀ ਆਪਣੇ ਲਵੇ ਮਾੜਾ?
ਇਸ ਟਾਈਮ?
ਹਾਂਜੀ, ਕਿਹੜੇ ਕਿਹੜੇ ਨੇ ਮਾੜਾ ਸਾਰਿਆਂ ਦੇ ਬਾਰੇ।
ਹਾਂ, ਜਿਵੇਂ ਆਹ ਸਾਡੇ ਕੋਲ ਇਹ 'ਚ ਅੰਬ ਹਲਦੀ ਪਾਤੀ ਸ਼ੱਕਰ 'ਚ, ਸ਼ੱਕਰ 'ਚ ਉਹਦੇ ਵਿੱਚ ਮਤਲਬ ਚਮਚਾ 2 ਚਮਚੇ ਪਾਉਣੇ ਦੁੱਧ 'ਚ, ਚੱਲ ਅੰਬ ਹਲਦੀ ਵਾਲਾ ਜਿਹੜਾ ਫਾਇਦਾ ਹੋਣਾ ਤੀ ਕਰਨਾ ਤੀ ਉਹਨੇ ਇਹਨੇ ਕਰ ਦੇਣਾ।
ਅੱਛਾ ਜੀ, ਸ਼ੱਕਰ ਚ ਅੰਬ ਹਲਦੀ। ਠੀਕ ਹੈ ਜੀ। ਅੱਛਾ ਜੀ, ਨਾਲੇ ਸ਼ੱਕਰ ਪੈ ਗਈ, ਨਾਲੇ ਉਹ 'ਚ ਅੰਬ ਹਲਦੀ ਪੈ ਗਈ, ਨਾਲੇ ਦੁੱਧ ਦੇ ਵਿੱਚ ਦੋ ਕੰਮ ਕਰਦੇ ਨੇ ਇਹ ਚੀਜ਼ਾਂ।
ਬਸ ਅੰਬ ਹਲਦੀ ਵਿੱਚ ਰਲਾ ਤੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਨੀਚੇ ਗੁੜ ਆ ਗਏ ਹੈ ਜੀ।
ਹਾਂ, ਇਹ ਗੁੜ ਆ ਗਿਆ, ਸੱਤ ਸੱਤ ਦਾ ਗੁੜ ਹੈ।
ਅੱਛਾ ਜੀ, ਇਹ ਕਾਹਦਾ ਗੁੜ ਹੈ ਜੀ?
ਸਾਦਾ ਮਤਲਬ ਹਾਂ, ਇਹ ਕੋਈ ਚੀਜ਼ ਨਹੀਂ ਮਤਲਬ ਨੋਰਮਲ।
ਅੱਛਾ, ਸਾਦਾ ਜੀ, ਇਹ ਵੀ ਨੋਰਮਲ ਗੁੜ ਹੈ, ਇਹ 'ਚ ਕੋਈ ਉਹ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਅੱਗੇ ਆ ਕੀ ਹੈਗਾ ਜੀ ਇਹ?
ਇਹ ਛੋਲਿਆਂ ਨੂੰ ਮਤਲਬ ਗੁੜ ਲਾਤਾ ਅਤੇ ਕੁਛ ਦੇਸੀ ਘੀ ਪਾਤਾ। ਇਹ ਹਾਂ, ਇਹਦੀ ਡਿਮਾਂਡ ਇੰਨੀ ਹੈ, ਇਹਦਾ ਆਉਣ ਸਾਰ ਬੰਦਾ ਤੇ ਇੱਕ ਦੋ ਡੱਬੇ ਚੱਕ ਕੇ ਤੁਰ ਜਾਂਦਾ ਇੱਧਰ ਨੂੰ।
ਦੇਸੀ ਘੀ ਤੇ ਗੁੜ ਤੇ ਲਾਤਾ ਵੀ ਛੋਲੇ। ਹਾਂਜੀ। ਅੱਛਾ ਜੀ, ਠੀਕ ਹੈ ਜੀ। ਤੇ ਆ ਨੀਚੇ ਚਾਕਲੇਟ ਕੀ ਲਿਖਿਆ ਹੋਇਆ ਜੀ? ਚਾਕਲੇਟ ਹੈ ਇਹਦੇ ਵਿੱਚ ਜੀ?
ਇਹਦੇ ਵਿੱਚ ਚਾਕਲੇਟ ਪਾਊਡਰ ਪਾਤਾ ਗੁੜ 'ਚ।
ਅੱਛਾ, ਗੁੜ 'ਚ ਚਾਕਲੇਟ ਪਾਊਡਰ ਪਾਤਾ ਜੀ।
ਇੱਕ ਪਿਛਲੇ ਸਾਲ ਦੀ ਗੱਲ ਆ ਕੇ ਕਹਿੰਦਾ 1000 ਰੁਪਏ ਦਾ ਚਾਕਲੇਟ ਦਾ ਪਾਊਡਰ ਸਾਡੇ ਤੋਂ ਆਹ ਲੈ ਗਿਆ ਬੰਦਾ।
ਅੱਛਾ ਜੀ, ਲੈ ਦਿਖਾ ਦੇ ਬਾਈ, ਦੇਖ ਲਾ।
ਅਸੀਂ ਤਾਂ ਆਪ ਹੈਰਾਨ ਹੋ ਗਏ।
ਅੱਛਾ ਜੀ, 1000 ਰੁਪਏ ਦਾ ਲੈ ਗਿਆ ਕਿ ਹੈ ਜੀ।
ਉਹ ਪਿਛਲੇ ਸਾਲ ਦੀ ਗੱਲ ਹੈ।
ਅੱਛਾ ਜੀ, ਇਹ ਸਮੈਲ ਦੇਖੋ ਚਾਕਲੇਟ ਦੀ, ਇੱਥੋਂ ਖੋਲ੍ਹੀ ਮੈਂ, ਇਹਦੇ ਨੱਕ ਨੂੰ ਇੱਥੇ ਆ ਗਈ ਜੀ।
ਹਾਂ ਹਾਂ ਹਾਂ, ਉਹ ਬੱਚਿਆਂ ਨੂੰ ਨਾਲੇ ਗੁੜ ਜਿੱਥੇ ਉਹ ਖਾਂਦੇ ਨੇ, ਕੋ ਖਵਾਵਾਂਗੇ, ਇਸ ਲੋਟ ਖਵਾਵਾਂਗੇ, ਮੂੰਹ ਨਹੀਂ ਖਾਂਦੇ ਇੱਕ।
ਹਾਂਜੀ। ਨਹੀਂ, ਠੀਕ ਹੈ ਜੀ, ਬਹੁਤ ਵਧੀਆ। ਅਸੀਂ ਇਹ ਆਮਲੇ ਦਾ ਗੁੜ ਆ ਗਿਆ ਹੈ ਜੀ।
ਹਾਂ, ਇਹ 'ਚ ਆਮਲੇ ਦਾ ਮਤਲਬ ਟੇਸਟ ਆਊ।
ਆਮਲੇ ਦਾ ਟੇਸਟ ਆਊ ਜਿਵੇਂ ਜੋ ਚਾਕਲੇਟ ਦਾ ਹੁੰਦਾ।
ਹਾਂ, ਆਮਲਾ ਜਿਵੇਂ ਕਹਿੰਦਾ ਆਮਲੇ ਦਾ ਖਾਧਾ ਭੋਰਾ ਕਿਉਂ ਅੰਦਰ ਚਲੇ ਜਾਵੇ, ਉਹਨੇ ਤਾਂ ਗੁਣਕਾਰੀ।
ਹਾਂ ਜੀ।
ਠੀਕ ਹੈ ਜੀ। ਇਹ ਆ ਸ਼ੱਕਰ ਪਲੱਸ ਆਮਲਾ ਆ ਗਿਆ ਹੈ ਜੀ।
ਹਾਂਜੀ ਹਾਂਜੀ।
ਇਹ 'ਚ ਵੀ ਆਮਲਾ ਤੇ ਸ਼ੱਕਰ ਮਿਕਸ ਹੈ ਜੀ ਇਹ?
ਨਾ ਨਾ, ਇਹਦੇ ਵਿੱਚ ਸ਼ੱਕਰ ਤਾਂ ਹੈਗੀ, ਇਹਦੇ ਵਿੱਚ ਜਿਵੇਂ ਆਪਣੇ ਗੁਲਾਬ ਦੇ ਫੁੱਲ, ਬਨਕਸਾਂ, ਮਲੱਠੀ, ਦਾਲਚੀਨੀ, ਛੋਟੀ ਇਲਾਇਚੀ, ਇਹੋ ਜਿਹਾ ਮਤਲਬ ਚਾਹ ਦਾ ਮਸਾਲਾ ਇਹਦੇ ਵਿੱਚ ਰਲਾ ਤਾ ਸ਼ੱਕਰ 'ਚ।
ਹਾਂਜੀ। ਅੱਛਾ ਜੀ।
ਬਸ ਇਹ 'ਚ ਚਮਚੇ ਹੀ ਪਾਉਣਾ, ਬਸ ਤਿਆਰ ਹੈ।
ਬਸ ਵੀ ਆਪਾਂ ਕਹਿੰਦੇ ਦੁੱਧ 'ਚ ਸਿੱਧਾ ਚਮਚਾ ਹੀ ਪਾਉਣਾ, ਆਪਣਾ ਸਾਰਾ ਕੁਝ ਤਿਆਰ ਆ।
ਬਸ ਬਸ ਬਸ, ਉਹ ਇਹ ਟੇਸਟ।
ਠੀਕ ਹੈ ਜੀ। ਅੱਛਾ ਜੀ, ਉਹ ਆ ਗਈ ਜਿਹੜੀ ਤੁਸੀਂ ਚਾਹ ਵਾਲੀ ਦੱਸ ਰਹੇ ਹੋ ਜੀ।
ਹਾਂ, ਇਹ ਸਾਰੀ ਇਹੀ ਹੈ।
ਇਹ ਚਾਹ ਵਾਲੀ ਉਹ ਆ ਗਈ, ਇਹ ਆਮਲੇ ਵਾਲੀ ਆ ਗਈ।
ਹਾਂਜੀ
ਤੇ ਆਹ ਨੀਚੇ ਵੀ ਉਹੀ ਆ ਗਿਆ ਜੀ, ਆਮਲਾ ਗੁੜ। ਤੇ ਆਹ ਕੀ ਹੈ ਜੀ?
ਹਾਂਜੀ ਹਾਂਜੀ।
ਖਾਣ ਦਾ ਲਾਭ ਰੂਹ ਖੁਸ਼ ਹੈ ਜੀ।
ਇਹ ਨਾ ਹੁਣ ਉਸ ਪਹਿਲਾਂ ਬਣਾਈ ਤੀ ਅਤੇ ਹੁਣ ਵੀ ਮਤਲਬ ਅਸੀਂ ਜਿਹਨੇ ਮੌਸਮ ਦੇ ਹਿਸਾਬ ਨਾਲ ਉਹ ਗਰਮੀ 'ਚ ਅਸੀਂ ਆਹ ਬਣਾਉਂਦੇ ਠੰਡੀ ਚੀਜ਼, ਅਤੇ ਜਦ ਠੰਡ ਹੁੰਦੀ ਉਦੋਂ ਬਦਾਮ, ਮੂੰਗਫਲੀ, ਤਿਲ, ਉਹੋ ਜਿਹੀ ਚੀਜ਼ਾਂ ਬਣਾਉਂਦੇ।
ਹਾਂਜੀ। ਅੱਛਾ ਜੀ। ਆਹ ਦੇਖ ਬਈ ਕਿੰਨੀਆਂ ਆਈਟਮਾਂ ਪਾਈਆਂ ਹੋਈਆਂ ਨੇਗੀਆਂ।
ਰੂਹ ਖੁਸ਼ ਨਾ ਹੋਵੇ ਫਿਰ ਤਾਂ ਅਸੀਂ ਪੈਸੇ ਨਹੀਂ ਲੈਂਦੇ ਤੇ।
ਅੱਛਾ ਜੀ।
ਹਾਂ, ਇਹ ਵੀ ਗੱਲ ਨਾਲ ਜੇ ਵੀ ਨਾ ਦੇ ਬਗੈਰ।
ਨਹੀਂ, ਰੂਹ ਤਾਂ ਖੁਸ਼ ਹੋ ਜਾਂਦੀ ਹੈ ਜੀ, ਆਪਾਂ ਨੇ ਬੰਦਿਆਂ ਦਾ ਮੂੰਹ ਹੀ ਦੱਸ ਦਿੰਦਾ ਵੀ ਰੂਹ ਖੁਸ਼ ਹੋ ਗਈ। ਇਹਦਾ ਰੇਟ 70 ਰੁਪਏ ਹੈ ਜੀ।
ਹਾਂ ਜੀ।
ਠੀਕ ਹੈ ਜੀ। ਤੇ ਆ ਅੱਗੇ ਕੀ ਆ ਗਿਆ ਜੀ ਇਹ?
ਇਹ 'ਚ ਮਤਲਬ ਸੌਂਫ ਜਮੈਣ ਪਾਈ ਹੈ ਗੁੜ 'ਚ।
ਅੱਛਾ, ਇਹ ਸੌਂਫ ਜਮੈਣ ਵਾਲਾ ਗੁੜ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਕੀ ਆਏ ਨੇ ਜੀ ਇਹ? ਇਹ ਚਟਣੀ ਹੈਗੀ ਜੀ,
ਹਾਂ ਜੀ, ਇਹ ਚਟਨੀਆਂ ਨੇ ਮਤਲਬ ਜਿਵੇਂ,
ਰਸਮੇ ਫਲ ਚਟਣੀ ਹੈ ਜੀ। ਇਹ ਕਈ ਤਰ੍ਹਾਂ ਦੀਆਂ ਚਟਨੀਆਂ ਨੇਗੀਆਂ, ਇਹਦੇ ਮਿਕਸ ਫਰੂਟ ਆ ਗਿਆ, ਜਿਵੇਂ ਅੰਬ ਚਟਣੀ ਹੈਗੀ, ਅੰਬ ਦੀ ਚਟਣੀ, ਇਹ ਕਈ ਵੀ ਅੰਬ ਦੀਆਂ ਚਟਣੀਆਂ ਨੇ, ਤੇ ਇੱਧਰ ਮਿਕਸ ਫਰੂਟ ਚਟਣੀ ਹੈਗੀ ਆਪਾਂ ਕਹਿ ਲਈਏ।
ਹਾਂ, ਇਹ ਉਹ ਆਮਲਾ ਹਰਡ ਬੇੜਾ ਕਿੱਥੇ?
ਆਹ ਸੀ ਜੀ।
ਹਾਂਜੀ, ਆਹ ਚਟਨੀ ਹੈ, ਨਾਉ ਤਾਂ ਚਟਨੀ ਹੈ, ਪਰ ਬਿਮਾਰੀਆਂ ਸਾਰੀਆਂ ਚੱਕ ਦਿੰਦੀ ਹੈ।
ਹਾਂ। ਹਾਂਜੀ। ਠੀਕ ਹੈ ਜੀ।
ਉਹ ਕਿਵੇਂ ਚੱਕਦੀ ਹੈ? ਇੱਕ ਬੰਦਾ 1.5 ਕਿੱਲੋ, ਇਹ ਅੱਧਾ ਕਿੱਲੋ ਵਾਲਾ, ਇੱਕ ਪੈਕਟ ਕਿੱਲੋ ਵਾਲਾ ਲੈ ਗਿਆ, ਉਹ ਸਾਰਾ ਜਿਹਾ ਖਾ ਗਿਆ, ਕਹਿੰਦਾ ਮੇਰੇ ਤਾਂ ਲੱਕੜਾਂ ਵੀ ਹਜਮ ਨਹੀਂ ਹੋਣਾ।
ਹਾਂਜੀ।
ਮੈਂ ਕਿਹਾ ਹੋਰ ਖਾ ਲਿਆ ਹੁਣ, ਕਹਿੰਦਾ ਹੁਣ ਮੇਰਾ ਸੈੱਟ ਕਰਤਾ ਨਹੀਂ ਜਮਾ, ਮਤਲਬ ਕਬਜ਼ ਕੁਬਜ਼ ਹੋਰ, ਨਾਲੇ ਚਟਨੀ ਦਾ ਸਵਾਦ ਲੈ ਲਿਆ, ਨਾਲ ਬਿਮਾਰੀ ਹਟ ਗਈਆਂ।
ਹਾਂਜੀ। ਹਾਂਜੀ।
ਔਲਾ ਹੱਡ ਬੇਹੜਾ ਸ਼ਹਿਦ,
ਅੱਛਾ ਜੀ, ਇਹ ਮਤਲਬ ਵੀ ਖਾਣੀ ਕਿੰਨੀ ਕੁ ਹੁੰਦੀ ਹੈ ਜੀ ਇਹ ਫਿਰ ਰੋਜ਼?
ਬਸ ਜਿੰਨਾ ਚਮਚਾ ਦੋ ਚਮਚੇ।
ਅੱਛਾ ਜੀ, ਚਮਚਾ ਦੋ ਚਮਚੇ ਆਪਾਂ ਖਾ ਸਕਦੇ ਹਾਂ।
ਹਾਂ, ਚਟਨੀ 'ਚ ਚਟਨੀ ਦਾ ਸਵਾਦ ਆਊ।
ਇਹਦਾ ਰੇਟ ਕੀ ਰਹਿੰਦਾ ਜੀ ਫਿਰ ਇਹਦਾ?
ਇਹ 200 ਰੁਪਏ ਦੀ ਹੋ, ਕਿੰਨਾ ਲਿਖਿਆ।
200 ਰੁਪਈਆ ਜੀ। ਠੀਕ ਹੈ ਜੀ। ਰੇਟ ਆਪਣੇ ਸਾਰੇ ਫਿਕਸ ਹੀ ਨੇ ਜੀ?
ਹਾਂ, ਜੇ ਫਿਕਸ ਤੋਂ ਘੱਟ ਵੱਧ ਕਰਾਂਗੇ ਫਿਰ ਟਾਈਮ ਵੱਧ ਨਾਲ ਖਰਾਬ ਹੋਊ।
ਠੀਕ ਹੈ ਜੀ, ਮਤਲਬ ਵੀ ਜਿਹੜਾ ਰੇਟ ਲਿਖਤਾ ਬਸ ਉਹੀ ਆ।
ਬਸ ਗੱਲ ਬਸ।
ਠੀਕ ਹੈ ਜੀ। ਇਹ ਹਲਦੀ ਆ ਗਈ ਹੈ ਜੀ?
ਹਾਂ ਜੀ, ਇਹ ਔਰਗੈਨਿਕ ਹੈ, ਮਤਲਬ ਅੱਧੀ ਸਮਝੀ ਪੈਂਦੇ ਲੋਕ ਆ ਕਿ ਸਿਫਤ ਕਰਦੇ ਨੇ, ਕਹਿੰਦੇ ਇਹ ਤਾਂ ਪੈਂਦੀ ਥੋੜ੍ਹੀ ਜਿਹੀ ਹੈ, ਇਹਦਾ ਟੇਸਟ ਵੀ ਵਧੀਆ, ਇਹਦਾ ਰੰਗ ਵੀ ਵਧੀਆ।
ਇਹ ਹਲਦੀ ਹੈਗੀ ਜੀ। ਅੱਛਾ ਜੀ, ਇਹ ਅੰਬ ਹਲਦੀ ਹੈਗੀ ਹੈ ਨਾ ਜੀ?
ਹਾਂਜੀ ਹਾਂਜੀ। ਇਹ ਦੁੱਧ ਵਾਸਤੇ ਜਾਂਦੇ ਲੋਕ ਜਿਹੜੇ ਦੁੱਧ 'ਚ ਪਾ ਕੇ ਪੀਂਦੇ ਨੇ, ਚਮਚਾ ਅੱਧਾ ਚਮਚਾ।
ਇਹ ਅੰਬ ਹਲਦੀ। ਅੱਛਾ ਜੀ। ਠੀਕ ਹੈ ਜੀ। ਇਹ ਅੰਬ ਦਾ ਅਚਾਰ ਆ ਗਿਆ ਹੈ ਜੀ।
ਹਾਂਜੀ।
ਇਹ ਸਾਰੇ ਅਚਾਰ ਹੈਗੇ, ਇਹਨਾਂ ਦੇ ਰੇਟ ਵੀ 200 ਹੈ ਜੀ।
ਹਾਂ, ਕੋਈ 20 ਮੇਲ ਦੇ ਅਚਾਰ ਹੋਣਗੇ ਸਾਰੇ ਇਹ।
ਕਾਹਦੀ ਜੀ?
ਆਹ ਸਾਰੇ ਅਚਾਰ ਵਿੱਚ ਸਾਰਾ 20 ਕਿਸਮ ਦੇ ਹੋਣਗੇ।
ਹਾਂਜੀ। ਅੱਛਾ, 20 ਕਿਸਮਾਂ ਦੇ ਅਚਾਰ ਨੇ ਜੀ ਉਰੇ।
ਹਾਂ
ਠੀਕ ਹੈ ਜੀ। ਹਰੀ ਮਿਰਚ ਦਾ ਆ ਗਿਆ, ਗਲਗਲ, ਤੇ ਆਪਾਂ ਹੋਰ ਦੇਖੀਏ ਨੀਚੇ ਅਚਾਰ ਬਹੁਤ, ਇੱਕ ਸੁਹੰਜਣਾ ਦਾ ਅਚਾਰ ਆ ਗਿਆ, ਹਲਦੀ ਦਾ ਜੀ, ਤੁੱਕਿਆਂ ਦਾ, ਡੇਲਿਆਂ ਦਾ, ਲਸਣ ਦਾ ਅਚਾਰ ਆ ਗਿਆ ਜੀ, ਆਮਲੇ ਦਾ, ਢੇਊ।
ਹਾਂ ਹਲਦੀ ਦਾ ਅਚਾਰ, ਤੁੱਕਿਆਂ ਦਾ ਅਚਾਰ, ਡੇਲੇ ਦਾ ਅਚਾਰ। ਹਾਂ ਜੀ, ਹੋਰ ਕਈ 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 ਟਾਈਮ 'ਤੇ ਹੁਣ ਜਿਵੇਂ ਇੱਕ ਛੋਟਾ ਕਰੇਲਾ, ਬਾੜ ਕਰੇਲਾ ਹੁੰਦਾ, ਉਹਦਾ ਅਚਾਰ ਬਣਾਉਣਗੇ।
ਹਾਂਜੀ, ਬਾੜ ਕਰੇਲਾ।
ਕੁਛ ਸਮੇਂ ਦੇ ਅਨੁਸਾਰ ਵਿੱਚ ਘੱਟ ਵੱਧ ਰਹਿੰਦੇ ਨੇ।
ਠੀਕ ਹੈ ਜੀ। ਆਹ ਨੀਚੇ ਕੀ ਪਏ ਨੇ ਜੀ? ਆ ਪੈਟਕ ਨੇ, ਸ਼ੂਗਰ ਫ੍ਰੀ ਲਿਖਿਆ ਹੋਇਆ ਇਹਦਾ ਨੀਚੇ।
ਇਹ ਸ਼ੂਗਰ ਫਰੀ ਆਟਾ ਹੈ, ਮਤਲਬ ਇਹ 9 ਕਿਸਮ ਦੇ ਇਹ 'ਚ ਅਨਾਜ, ਕੁਛ ਇਹ 'ਚ ਮਤਲਬ ਸੁਪਰ ਫੂਡ ਪਏ ਹੋਏ ਨੇ, ਕੋਧਰਾ, ਕੰਗਣੀ, ਸਵਾਂਗ, ਕੁਟਕੀ ਵਗੈਰਾ।
ਅੱਛਾ, ਠੀਕ ਹੈ ਜੀ।
ਵੀ ਇਹ ਅੱਜ ਸ਼ੂਗਰ ਨੂੰ ਵੀ ਲੋਟ ਕਰਦਾ, ਬਾਕੀ ਉਹ ਵੈਸੇ ਵੀ ਲੋਟ ਲੈ ਜਾਂਦੇ ਆ।
ਅੱਛਾ, ਠੀਕ ਹੈ ਜੀ। ਆਹ ਕੀ ਆ ਗਿਆ ਅੱਗੇ ਜੀ? ਇਹ ਪਹਾੜੀ ਸ਼ਹਿਦ ਹੈ ਜੀ।
ਇਹ ਸ਼ਹਿਦ ਹੈ ਜੀ, ਆਪਣੇ ਪਹਾੜੀ ਸ਼ਹਿਦ ਹੈ, ਇੱਧਰੋਂ ਆਨੰਦਪੁਰ ਵਾਲੀਆਂ ਪਹਾੜੀਆਂ ਤੋਂ ਉੱਥੋਂ ਆਉਂਦਾ।
ਅੱਛਾ ਜੀ, ਇਹ ਸਾਰੇ ਪਹਾੜੀ ਆ ਗਏ ਹੈ ਜੀ।
ਹਾਂ, ਇਹ 380 ਰੁਪਏ ਕਿੱਲੋ ਹੈ।
ਇਹਦਾ ਕੀ ਰੇਟ ਰਹਿੰਦਾ? 380 ਜੀ ਫਿਰ ਇਹਦਾ। ਠੀਕ ਹੈ ਜੀ। ਆਹ ਦਿਲ ਦੀਆਂ।
ਬੰਦ ਨਾੜੀਆਂ ਵੀ ਇਹ ਸਾਰੀਆਂ ਸਰੀਰ ਦੀ ਨੂੰ ਸਫਾਈ ਕਰਨ ਵਾਸਤੇ ਓਵਰਹਾਲ ਕਰ ਦਿੰਦਾ।
ਅੱਛਾ ਜੀ, ਬੰਦ ਨਸਾਂ ਹੈ ਜੀ। ਅੱਛਾ ਜੀ।
ਵੀ ਜਿਹਨੂੰ ਡਾਕਟਰ ਕਹਿੰਦਾ 2-3 ਲੱਖ ਲੱਗੂਗਾ, ਸਟੰਟ ਪਾਉਣਾ ਪਊ, ਤਾਂ ਇਹਦੇ ਨਾਲ ਸਟੰਟ ਪਾਉਣ ਦੀ ਲੋੜ ਨਹੀਂ, 2 ਸੀਸੀਆਂ ਇੱਕ ਚਮਚ।
ਅੱਛਾ ਅੱਛਾ, ਆਹ ਲਿਖਿਆ ਵੀ ਹੋਇਆ ਇਹਦੇ ਉੱਤੇ ਨਾ ਜੀ, ਲਸਣ ਦਾ ਰਸ, ਅਦਰਕ ਦਾ ਰਸ, ਨਿੰਬੂ ਦਾ, ਸੇਬ ਦਾ ਸਿਰਕਾ ਤੇ ਸ਼ਹਿਦ ਹੈ ਜੀ।
ਹਾਂ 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 ਹਾਂ, ਬਸ।
520 ਰੁਪਏ ਦਾ ਰੇਟ ਆ।
ਹਾਂਜੀ ਹਾਂਜੀ, ਇਹ ਇੱਕ ਚਮਚੇ ਦੀ ਖੁਰਾਕ ਹੈ, ਉੱਠਣ ਸਾਰ ਲੈਣਾ।
ਅੱਛਾ ਜੀ, ਇੱਕ ਚਮਚੇ ਦੀ। ਆਹ ਕੀ ਆ ਗਿਆ ਜੀ? ਇਹ ਐਲੋਵੇਰਾ ਜੂਸ ਆ ਗਿਆ ਹੈ ਜੀ।
ਹਾਂ, ਆਮਲਾ ਜੂਸ
ਇਹ ਆਂਵਲਾ ਦੇ ਜੂਸ ਆ ਗਏ ਸਾਰੇ।
ਆ, ਜਾਮਣ ਦਾ ਜੂਸ ਅਤੇ ਇਹਦੇ ਵਿੱਚ ਆਹ ਦੂਆ ਕੀ ਕਹਿੰਦੇ ਕਰੇਲਾ ਬਹੁਤ, ਇਹਦੇ ਨਾਲ ਵੀ ਕਹਿੰਦੇ ਸਾਡਾ ਤਾਂ ਅੱਧੀ ਨਾਲ ਹੀ ਸ਼ੂਗਰ ਹਟ ਗਿਆ ਇਹਦੇ ਨਾਲ।
ਅੱਛਾ, ਜਾਮਣ ਤੇ ਕਰੇਲਾ। ਸ਼ੂਗਰ, ਹਾਂਜੀ, ਇਹਨਾਂ ਸ਼ੂਗਰ ਹੈ।
ਹਾਂ
ਜੋੜਾਂ ਦੇ ਦਰਦ ਲਈ ਦੇਸੀ ਨੁਸਖੇ ਆ ਗਏ ਹੈ ਜੀ।
ਹਾਂ, ਸ਼ੂਗਰ ਦੀ ਦਵਾਈ ਅਤੇ ਇੱਥੇ ਮਤਲਬ ਆਹ
ਦੇਸੀ ਦਵਾਈ ਕਿ ਇਹ ਜੀ ਆ ਗਈਆਂ ਸ਼ੂਗਰ ਵਾਸਤੇ ਦੇਸੀ ਆ ਸੀ ਜੀ।
ਲੀਵਰ। ਹਾਂ ਹਾਂ, ਸ਼ੂਗਰ ਵਾਸਤੇ।
ਹਾਂਜੀ, ਇਹਦੇ ਵਿੱਚ ਕਰੇਲਾ ਹੈ ਜੀ, ਗੁੜਮਾਰ, ਬੂਟੀ ਮੇਥੀ ਦੇ ਬੀਜ, ਜਾਮਣ, ਬਹੁਤ ਚੀਜ਼ਾਂ ਪਾਈਆਂ ਹੋਈਆਂ ਨੇ, ਪਨੀਰ ਡੋਡੀ। ਤੇ ਇੱਕ ਆ ਅਸ਼ਵਗੰਧਾ ਪਾਊਡਰ ਪਿਆ ਹੈ ਜੀ।
ਆਹ ਜਿਗਰ ਲੀਵਰ ਦੀ ਇਹਦੇ, ਹਾਂ, ਗਰਮੀ ਜਿਗਰ ਨੂੰ ਲੋਡ ਕਰ ਦਿੰਦਾ ਮਤਲਬ।
ਜਿਗਰ ਲੀਵਰ। ਅੱਛਾ ਜੀ, ਇਹ ਅਸ਼ਵਗੰਧਾ ਪਾਊਡਰ ਆ ਗਿਆ ਜੀ।
ਹਾਂਜੀ ਹਾਂਜੀ, ਇਹ ਇੱਕ ਕਿਸਮ ਦੀ ਮਤਲਬ ਜਿਵੇਂ ਆਪਾਂ ਟੌਨਕ ਦੀ ਕਿੰਨੇ ਕਿਸਮ ਦੀਆਂ ਮਤਲਬ ਇਹ ਆਯੁਰਵੈਦਿਕ ਦੇ ਵਿੱਚ ਆਉਂਦਾ ਵੀ ਕਿੰਨੇ ਕਿਸਮ ਦੀਆਂ ਬਿਮਾਰੀਆਂ ਹੋਰ ਸਰੀਰ ਦੀਆਂ ਉਹ ਲੋਟ ਹੋ ਜਾਂਦੀਆਂ ਇਹਦੇ ਨਾਲ।
ਇਹਦੇ ਕੀ ਫਾਇਦੇ ਹੁੰਦੇ ਨੇ? ਇਹ ਵੀ ਇਹ ਜੜੀ ਬੂਟੀ ਨੂੰ ਬਹੁਤ। ਅੱਛਾ ਜੀ, ਠੀਕ ਹੈ ਜੀ। ਤੇ ਆਹ ਅੱਗੇ ਹੋਰ ਆ ਗਿਆ ਜੀ, ਦੇਸੀ ਸ਼ਹਿਦ, ਚਾਟ ਮਸਾਲਾ ਵਗੈਰਾ, ਚੂਰਨ ਵੀ ਐਪਾਂ ਕਹਿ ਲਈ ਵੀ A to Z।
ਹਾਂਜੀ, ਆਹ ਜਿਵੇਂ ਆਹ ਦੋਸਾਂ ਦੀ ਦਵਾਈ ਹੈ, ਇਹ ਕਮਾਲ ਕਰ ਦਿੰਦੀ ਹੈ ਬਈ ਜਿਹੜੇ ਬਿਮਾਰੀਆਂ ਹਟਦੀਆਂ ਨਹੀਂ ਤਾਂ ਇਹ 170 ਰੁਪਈਏ ਨਾਲ ਉਹ ਹੱਲ ਹੋ ਜਾਂਦਾ, ਬੰਦਾ ਹੈਰਾਨ ਹੋ ਜਾਂਦਾ।
ਅੱਛਾ, ਸਾਰੀਆਂ ਬਿਮਾਰੀਆਂ ਹਟਾ ਦਿੰਦੇ। ਠੀਕ ਹੈ ਜੀ।
ਇਹ ਡਰਾਈ ਫਰੂਟਾਂ ਦੀ ਲੋੜ ਪੈਂਦੀ ਰਹਿੰਦੀ ਹੈ।
ਅੱਛਾ ਜੀ, ਇਹ ਡਰਾਈ ਫਰੂਟ ਵੀ ਆ ਗਿਆ ਜੀ।
ਹਾਂ,
ਆ ਭੁਜੀਆ ਆ ਗਿਆ ਜੀ ਮਤਲਬ।
ਮੂਸਲੀ ਜੀ।
ਹਾਂਜੀ ਹਾਂਜੀ।
ਇਹ ਕੀ ਆ ਗਿਆ ਜੀ ਇਹ? ਅੱਛਾ, ਇਹਦੇ ਵਿੱਚ ਡਰਾਈ ਫਰੂਟ ਨੇ ਹੈ ਜੀ।
ਹਾਂ, ਮੂਸਲੀ ਦੇ ਵਿੱਚ ਡਰਾਈ ਫਰੂਟ ਨੇ। ਇਹ ਵੀਟ ਗ੍ਰਾਸ ਹੈ ਜਿਹੜਾ ਇੱਕ ਸੁਪਰ ਫੂਡ ਹੈ ਖਾਸ ਕਿਸਮ ਦੀ।
ਅੱਛਾ ਜੀ।
ਇਹਦੇ 'ਚ ਕਰਾਮਾਤਾਂ ਨੇ ਇਹਦੇ ਵਿੱਚ ਐਡੀਆਂ ਛੁਪੀਆਂ ਹੋਈਆਂ। ਅਤੇ ਇੱਕ ਬਾਰਲੇ ਗ੍ਰਾਸ ਆ ਆਹ।
ਅੱਛਾ ਜੀ, ਤੇ ਆਹ ਅੰਜੀਰ ਆ ਗਈ ਹੈ ਜੀ।
ਹਾਂਜੀ ਹਾਂਜੀ।
ਇਹ ਅੰਜੀਰ ਵੀ ਆਪਣੀ ਹੈ ਜੀ ਇਹ?
ਜੇ ਨਾ, ਇੱਥੇ ਬਾਹਰੋਂ ਮਤਲਬ ਜਿੱਧਰੋਂ ਆਉਂਦੀਆਂ, ਮਤਲਬ ਆਪਣੇ ਆਪਣੇ ਇੰਡੀਆ 'ਚ ਹੁੰਦੀ ਹੈ, ਉੱਥੋਂ ਥੋਕ ਵਾਲਿਆਂ ਤੋਂ ਫਿਰ ਇਹ ਲੈ ਕੇ ਆਉਣੇ।
ਇੰਡੀਆ ਦੀ ਹੈ, ਠੀਕ ਹੈ ਜੀ। ਠੀਕ ਹੈ ਜੀ। ਤੇ ਆਹ ਸ਼ੈਂਪੂ ਆ ਗਏ ਹੈ ਜੀ, ਐਲੋਵੇਰਾ ਦੇ ਸ਼ੈਂਪੂ।
ਹਾਂਜੀ, ਐਲੋਵੀਰਾ ਸ਼ੈਂਪੂ ਅਤੇ ਉਹਦਾ ਮਰੀਠੇ ਦਾ ਸ਼ੈਂਪੂ।
ਠੀਕ ਹੈ ਜੀ। ਕਬਜ਼ ਤੋੜ ਚੂਰਨ ਹੈ ਜੀ।
ਹਾਂਜੀ।
ਲਓ ਵੀ ਕਬਜ਼ ਤੋੜ ਚੂਰਨ ਆ ਗਿਆ।
ਇਹ ਹਾਂ, ਇਹ ਆਮ ਜੋ ਆਮ ਲੋਕਾਂ ਨੂੰ ਇਹ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਤਾਂ ਇਹ ਇੰਨੇ ਕੁ ਨਾਲ ਮਸਲਾ ਹੱਲ ਹੋ ਜਾਂਦਾ।
ਹਾਂਜੀ। ਹਾਂ, ਆ ਨੀਚੇ ਚਾਹ ਪੱਤੀ ਹੈਗੀ ਆ ਪੈੜ।
ਨਾ, ਇਹ ਉਹਦਾ ਆਟਾ ਹੈ 10 ਕਿੱਲੋ ਦਾ, ਔਰਗੈਨਿਕ ਕਣਕ ਦਾ, ਧੋ ਕੇ ਕਣਕ ਅਤੇ ਫਿਰ ਸਲੋ ਚੱਕੀ 'ਤੇ ਪੀਸਿਆ ਹੁੰਦਾ।
ਅੱਛਾ ਜੀ, 10 ਕਿਲੋ। ਠੀਕ ਹੈ ਜੀ। ਤੇ ਆਹ ਸਾਬਣ ਆ ਗਈਆਂ ਹੈ ਜੀ।
ਹਾਂਜੀ, ਇਹ ਮਤਲਬ ਬਿਨਾਂ ਕੈਮੀਕਲ ਤੋਂ ਬਣੀਆਂ ਹੋਈਆਂ ਨੇ।
ਅੱਛਾ ਜੀ। ਇਹ ਵੀ ਬਿਨਾਂ ਕੈਮੀਕਲ ਤੋਂ ਬਣੀਆਂ ਹੋਈਆਂ ਨੇ ਜੀ। ਠੀਕ ਹੈ ਜੀ। ਆਹ ਜੀਰਾ ਗੋਲੀ ਵਗੈਰਾ ਵੀ ਇਹ ਖਾ ਟੇ ਵੀ ਆਪਾਂ।
ਹਾਂ ਹਾਂ, ਟੇਸਟੀ ਦੋ ਮੂੰਹ 'ਚ ਪਾਈਆਂ ਹਿੰਗ ਵਾਲੀਆਂ, ਕਹਿੰਦਾ ਰਾਮ ਢਿੱਡ ਨੂੰ ਰਾਮ ਜਾ ਗਿਆ।
ਹਾਂਜੀ, ਹਿੰਗ ਗੋਲੀ। ਠੀਕ ਹੈ, ਬਸ ਵੀ ਇਹ ਸਵਾਦ ਲਈ ਖਾਣ ਵਾਲੀਆਂ ਨੇ ਹੈਗੀਆਂ ਸਾਰੀਆਂ।
ਹਾਂ, ਨਾ ਪੇਟ ਨੂੰ ਲੋਟ ਕਰਦੇ ਨਾਲ ਦੇ ਕੋਈ ਗੈਸ ਜਿਹੀ ਬਣਦੀ ਆ।
ਹਾਂਜੀ, ਵੀ ਸਵਾਦ ਦੇ ਤੌਰ 'ਤੇ ਖਾਵਾਂਗੇ, ਨਾਲੇ ਵੀ ਦੋਨੇ ਕੰਮ ਆਉਂਦੀਆਂ ਨੇ ਇਹ।
ਹਾਂ, ਸਵਾਦ ਦੇ ਤੌਰ 'ਤੇ ਵੀ ਆਪ ਬਿਲਕੁਲ।
ਠੀਕ ਹੈ ਜੀ। ਤੇ ਨੀਚੇ ਡਰਾਈ ਫਰੂਟ ਵਗੈਰਾ ਆ ਗਈਆਂ ਨੇ ਸਾਰਾ।
ਹਾਂਜੀ ਹਾਂਜੀ।
ਤੇ ਲੈ ਇੱਧਰ ਦੇਖਦੇ ਹਾਂ ਬਈ ਆਇਆ। ਅੱਛਾ, ਆਹ ਫਿਰ ਇੱਧਰ ਵੀ ਡਰਾਈ ਫਰੂਟ ਆ ਗਏ ਸਾਰੇ ਹੈ ਜੀ, ਕੋਈ ਮਸਾਲੇ ਵਗੈਰਾ, ਮਲੱਠੀ।
ਹਾਂ, ਇਹ ਮਸਾਲੇ ਵਗੈਰਾ ਮਤਲਬ ਜਿਹੜੇ ਤਸੱਲੀ ਵਾਲੀਆਂ ਚੀਜ਼ਾਂ ਨੇ ਸਾਰੀਆਂ ਬਈ।
ਠੀਕ ਹੈ ਜੀ, ਆਲੂ ਬੁਖਾਰਾ, ਧਨੀਆ ਵਗੈਰਾ ਵੀ ਸਾਰੀਆਂ ਆਈਟਮਾਂ ਪਈਆਂ ਨੇ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਠੀਕ ਹੈ ਜੀ। ਤੇ ਇੱਕ ਆਹ ਕੀ ਲਿਖਿਆ ਹੋਇਆ, ਦਿਮਾਗ ਦੇ ਪੁਲਾੜ ਵਿੱਚ ਆਕਸੀਜਨ ਪਹੁੰਚਾਉਣ ਵਾਲਾ ਦੇਸੀ ਗਾਂ ਦਾ ਘੀ ਹੈ ਜੀ।
ਹਾਂਜੀ, ਇਹ ਤਾਂ ਬਹੁਤ ਵਿਕਦਾ ਅਤੇ ਇਹ ਮਤਲਬ ਨੱਕ ਦੇ ਵਿੱਚ ਪਾਉਣਾ ਪੈਣ ਲੱਗੇ ਜਾਂ ਲਗਾਤਾਰ ਪਾਉਂਦਾ, ਫਿਰ ਰਿਜ਼ਲਟ ਬੜੇ ਬੜੇ ਆਉਂਦੇ ਨੇ ਇਹਦੇ।
ਅੱਛਾ ਜੀ। ਹਾਂਜੀ।
ਕਿਉਂ?
ਅੱਛਾ ਜੀ, ਇੰਨੀ ਕੀ
ਜਿੱਥੇ ਆਕਸੀਜਨ ਉੱਥੇ ਜਿੱਥੇ ਰਹਿੰਦੇ, ਉੱਥੇ ਜਿਉਣ ਦਾ ਨਜ਼ਾਰਾ ਹੀ ਹੋਰ ਹੈ।
ਠੀਕ ਹੈ ਜੀ, ਇਹ 80 ਰੁਪਏ ਦਾ ਆਉਂਦਾ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਹਿੰਗ ਆ ਗਈ ਜੀ।
ਇਹ ਵਿਜੇ ਸਾਰ ਇੱਕ ਦਰਖਤ ਦਾ ਨਾਮ ਹੈ ਜਿਹੜਾ ਸਾਡੇ ਕੋਲ ਇੱਕ ਸਾਲ 'ਚ 2.5 ਕੁਇੰਟਲ ਵਿਕਿਆ।
ਠੀਕ ਹੈ ਜੀ। ਵਿਜੇ ਸਾਰ ਕੈਲਸ਼ੀਅਮ ਦਾ ਭੰਡਾਰ ਹੈ ਜੀ।
ਇਹ ਖਾਸ ਗੱਲ ਹੈ ਇੱਕ।
ਅੱਛਾ ਜੀ, ਇੱਕ ਸਾਲ 'ਚ 2.5 ਕੁਆਂਟਲ, ਲਓ ਵੀ ਬਹੁਤ ਵੱਡੀ ਮਾਤਰਾ ਆ ਗਈ।
ਹਾਂ, ਐਂ ਆਉਂਦੇ ਤੇ ਲੋਕ ਲੈਣਾ ਪਰ ਅਗਲਾ ਕਹਿੰਦਾ ਇੰਨੇ ਚਿਰ ਦੇ ਗੋਡੇ ਦੁਖਦੇ ਤੇ ਇੰਨਾ ਚਿਰ ਦੀ ਢੂਹੀ ਦੁਖਦੀ, ਇੰਨੇ ਸਰਵਾਈਕਲ ਦੀ, ਇਹਦੇ ਨਾਲ 10 ਦਿਨ ਸਰਵਾਈਕਲ ਲੋਟ ਹੋ ਗਈ।
ਹਾਂਜੀ। ਠੀਕ ਹੈ ਜੀ।
ਇੰਨਾ ਤਾਂ ਹੀ ਵਿਕਿਆ ਇਹ।
10 ਦਿਨਾਂ 'ਚ ਸਰਵਾਈਕਲ ਲੋਟ ਹੈ ਜੀ।
ਹਾਂ, ਉਹ ਕਹਿੰਦਾ ਮੈਨੂੰ ਉਲਟੀ ਵੀ ਆਉਂਦੀ ਸੀ ਨਾਲ ਸਰਵਾਈਕਲ ਕਰਕੇ।
ਇਹ ਵੀ ਆ ਕੈਲਸ਼ੀਅਮ ਵਾਲੇ ਨਾਲ ਹੀ ਹੋ ਗਈ ਜੀ ਲੋਟ।
ਹਾਂ ਹਾਂ, ਇਹਦੇ ਨਾਲ ਸ਼ੂਗਰ ਵੀ ਲੋਟ ਕਰਦਾ ਇਹ। ਜੇ ਆਪਾਂ ਨੈੱਟ 'ਤੇ ਕੱਢ ਕੇ 20 ਕਿਸਮ ਦੀਆਂ ਗੱਲਾਂ ਨੋਟ ਹੁੰਦੀਆਂ ਨੇ।
ਅੱਛਾ ਜੀ। ਠੀਕ ਹੈ ਜੀ। ਤੇ ਆਹ ਸਿਰਕੇ ਆ ਗਏ ਹੈ ਜੀ ਆਪਣੇ।
ਹਾਂਜੀ ਹਾਂਜੀ।
ਤੇ ਆ ਲੀਵਰ ਡੀਟੌਕਸ ਤੇ ਆਮਲਾ ਅੰਮ੍ਰਿਤ ਆ ਗਿਆ ਜੀ।
ਹਾਂਜੀ ਹਾਂਜੀ।
ਇਹਨਾਂ ਦੇ ਵੀ ਬਹੁਤ ਵੱਡੇ ਰਿਜ਼ਲਟ ਨੇ ਨਾ ਜੀ।
ਬਿਲਕੁਲ।
ਹਾਂਜੀ, ਤੇ ਇੱਧਰ ਮੁਰੱਬੇ ਆ ਗਏ ਨੇ ਜੀ ਸਾਰੇ ਆਹ।
ਹਾਂ,
ਆਇਓ ਲੈ ਜੀ, ਦਿਓ ਜਾਣਕਾਰੀ ਇਹਨਾਂ ਬਾਰੇ ਵੀ।
ਇੱਧਰ ਆਹ ਤੇਲ ਨੇ, ਮਤਲਬ ਬੁਲਬੁਲ ਇੱਕ ਕੰਪਨੀ ਇਸ ਤਰ੍ਹਾਂ ਦੀ, ਆਲ ਵਰਲਡ ਦੇ ਵਿੱਚੋਂ WHO ਤੋਂ ਸਰਟੀਫਿਕੇਟ ਮਿਲਿਆ ਤੇਲ ਨੂੰ।
ਹਾਂਜੀ। ਅੱਛਾ ਜੀ।
ਆਹ ਇਹਨਾਂ ਦਾ ਖਾਸ ਤੇਲ ਇੱਕ ਕਿਸਮ ਦਾ ਪੀਲੀ ਸਰ੍ਹੋਂ ਦਾ, ਬਹੁਤ ਮਤਲਬ ਜਿਹੜਾ ਬੜੇ ਬੜੇ ਸ਼ਹਿਰਾਂ 'ਚ ਐ ਇਸ ਤਰ੍ਹਾਂ ਵਿਕਦਾ, ਪਰ ਹੈਗਾ ਤਾਂ ਮਹਿੰਗਾ, ਪਰ ਕੁਆਲਿਟੀ ਹਾਈ ਬਹੁਤ ਹੈ।
ਪੀਲੀ ਸਰ੍ਹੋਂ ਦਾ ਜੀ। ਅੱਛਾ ਜੀ। ਇਹ ਆਪਣਾ ਹੀ ਹੈ ਜੀ ਇਹ ਬੁਲਬੁਲ ਤੇਲ?
ਨਾ, ਇਹ ਰਾਜਸਥਾਨ ਦੇ ਵਿੱਚ 120 ਕੋਹਲੂ ਲੱਗੇ ਨੇ, ਇਮਲੀ ਦੀ ਲੱਕੜ ਦੇ ਬਣੇ ਹੋਏ ਨੇ।
ਅੱਛਾ ਜੀ। ਇਮਲੀ ਲੱਕੜ ਦੇ।
WHO ਤੋਂ ਸਰਟੀਫਿਕੇਟ ਮਿਲੇ, ਕਿਸੇ ਨੂੰ ਤੇਲ ਨੂੰ ਨਹੀਂ ਮਿਲਿਆ ਹੋਇਆ। ਜਦ ਬੰਦਾ ਵਰਤਦਾ ਤਾਂ ਇੱਕ ਕਿਸਮ ਦੀ ਮਤਲਬ ਉਹ ਆਪਣਾ ਸਰੀਰ ਵਾਸਤੇ ਇੱਕ ਕਿਸਮ ਦੀ ਮੈਡੀਸਨ ਬਣ ਜਾਂਦੀ ਹੈ।
ਮਤਲਬ ਵੀ WHO ਵੱਲੋਂ ਅੱਜ ਤੱਕ ਇੱਕ ਬੰਦੇ ਨੂੰ ਹੀ ਸਰਟੀਫਿਕੇਟ ਮਿਲਿਆ ਤੇਲ ਵਾਲਿਆਂ ਨੂੰ।
ਹਾਂ, ਇਹ ਸਰਟੀਫਿਕੇਟ ਮਿਲਿਆ WHO।
ਠੀਕ ਹੈ ਜੀ।
ਬਾਕੀ ਤਾਂ ਹੋਰ ਚਾਰ ਕਿਸਮ ਦੇ ਹੋਰ ਮਿਲੇ ਹੋਏ ਨੇ।
ਠੀਕ ਹੈ ਜੀ। ਤੇ ਆ ਆਪਣੀ ਮੂੰਗ ਦਾਲ ਵਗੈਰਾ ਆ ਗਈਆਂ ਨਾ ਜੀ ਬਾਅਦ।
ਹਾਂ ਹਾਂ,
ਇਹ ਕੀ ਬਾਸਮਤੀ ਆਰਗੈਨਿਕ ਚੌਲ ਆ ਗਏ ਜੀ ਇਹ?
ਇਹ ਤਾਂ ਬਾਸਮਤੀ ਸਾਡੇ ਆਪਦੇ ਹੀ ਤੇ ਮਤਲਬ ਜੇ ਪਿੰਡਾਂ 'ਚ ਕਢਾਉਣੇ ਆ ਸਪੈਲਰਾਂ ਤੋਂ, ਉਹ ਛੋਟੀਆਂ ਛੋਟੀਆਂ ਮਸ਼ੀਨਾਂ ਤੋਂ ਤੋੜ ਦਿੰਦੀ ਹੈ ਉਹ ਫਿਰ ਤਾਂ ਕਰਕੇ
ਉਹ ਤੋੜ ਦਿੰਦੀ ਹੈ, ਹਾਂਜੀ, ਟੁੱਟ ਜਾਂਦੇ ਨੇ। ਠੀਕ ਹੈ ਜੀ। ਇਹ ਆ ਕੀ ਆ ਗਿਆ ਜੀ? ਇਹ
ਇਹ ਅਸੀਂ ਆਪ ਹੀ ਤਿਆਰ ਕਰਦੇ ਹਾਂ ਪਕੌੜਾ। ਜੇ ਊਂ ਖਾਣ ਲੱਗੇ ਜੇ ਬੰਦਾ ਫਿਰ ਖਾਈਏ ਜਾਊ, ਜੇ ਸਬਜ਼ੀ ਬਣਾ ਲਈ ਫਿਰ ਆ ਕੇ ਦੂਰੀ ਵਾਰ ਕੋਈ ਬੜੀ ਲੱਜਤ ਆਈ।
ਪਕੌੜਾ ਆ ਗਿਆ ਜੀ ਇਹ ਆਪਣਾ। ਅੱਛਾ ਜੀ। ਲਓ ਜੀ, ਆਹ ਬਦਾਮਾਂ ਦਾ ਤੇਲ ਆ ਗਿਆ ਜੀ, ਦਰਦਨਾਸ਼ਕ ਤੇਲ ਹੈ ਜੀ।
ਇਹ ਅਸੀਂ ਆਪ ਹੀ ਬਦਾਮਾਂ ਦਾ ਤੇਲ ਇਹ ਅਸੀਂ ਆਪ ਹੀ ਕਢਾਉਂਦੇ ਹਾਂ, ਆਹ ਚੀਜ਼ਾਂ ਆਪ ਹੀ ਬਣਾਉਂਦੇ ਹਾਂ। ਆਹ ਦਰਦਨਾਸ਼ਕ ਤੇਲ ਅਤੇ ਇੱਧਰ ਕੋਕੋਨਟ ਤੇਲ।
ਠੀਕ ਹੈ ਜੀ। ਅੱਛਾ ਜੀ। ਤੇ ਆ ਹੋਰ ਵੀ ਕਈ ਆਹ ਕੀ ਹੈਗੇ ਜੀ? ਮੇਥੀ, ਕਸੂਰੀ ਮੇਥੀ ਹੈ ਜੀ।
ਹਾਂਜੀ ਹਾਂਜੀ, ਉਹ ਕੁਆਲਿਟੀ ਵਾਲੀ ਚੀਜ਼ ਹੈ, ਮਤਲਬ ਜਿਹੜਾ ਕਿਰਨ ਲੈ ਜਾਂਦਾ ਬੰਦਾ ਕਹਿੰਦਾ ਵੀ ਬਹੁਤ ਹਾਂ, ਇਹ ਜਿਹੜੀ ਔਰਗੈਨਿਕ ਮਤਲਬ ਉਹ ਤੋਂ ਬਣੇ ਹੋਏ ਨੇ, ਆਟਾ ਅਤੇ ਸ਼ੱਕਰ ਤੀਜੀ
ਅੱਛਾ। ਠੀਕ ਹੈ ਜੀ। ਆਹ ਨੀਚੇ ਬਿਸਕੁਟ ਆ ਗਏ ਨਾ ਜੀ। ਅੱਛਾ ਜੀ। ਆਹ ਕੀ ਆ ਗਿਆ ਜੀ ਇੱਧਰ ਇਹ?
ਦੇਸੀ। ਉਹੀ ਇਹ ਮਤਲਬ ਗੋਲੀਆਂ ਨੇ ਜਿਹੜੀਆਂ, ਹਾਂ ਉਹੀ ਕੋਈ ਬਿਲਕੁਲ ਬਿਲਕੁਲ।
ਸੰਤਰੰਗੀ ਹੈ ਜੀ। ਅੱਛਾ, ਵੀ ਉਹੀ ਵੀ ਆਪਾਂ ਸਵਾਦ ਲਈ ਖਾਵਾਂਗੇ ਤਾਂ ਆਪਾਂ ਨੂੰ ਬਹੁਤ ਫਾਇਦੇ ਹੋਣਗੇ ਇਹਦੇ। ਠੀਕ ਹੈ ਜੀ। ਤੇ ਆਹ ਕੀ ਆ ਜਾਂਦਾ ਜੀ ਇਹ?
ਇਹ ਫੁੱਲ ਮਖਾਣੇ ਰੋਸਟਡ ਨੇ, ਇਹ ਆ ਬਿਨਾਂ ਉਹ ਤੋਂ ਨੇ, ਮਤਲਬ ਸਾਦੇ ਨੇ।
ਅੱਛਾ ਜੀ, ਫੁੱਲ ਮਖਾਣੇ। ਅੱਛਾ ਜੀ, ਇਹ ਸਾਦੇ ਨੇ, ਉਹ ਰੋਸਟਡ ਨੇ ਜੀ।
ਹਾਂ ਹਾਂ।
ਠੀਕ ਹੈ ਜੀ। ਠੀਕ ਹੈ ਜੀ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਦੇ ਉੱਤੇ ਬਾਪੂ ਜੀ ਹੋਰਾਂ ਦਾ ਨੰਬਰ ਚੱਲ ਰਿਹਾ ਹੈਗਾ, ਤਾਂ ਤੁਸੀਂ ਬਾਪੂ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹੋ। ਕੋਈ ਵੀ ਸਮਾਨ ਮੰਗਾਉਣਾ ਗਾ ਤਾਂ ਬਾਪੂ ਜੀ ਹੋਰੀ ਪਹੁੰਚ ਕਰ ਦਿੰਦੇ ਨੇ। ਬਾਪੂ ਜੀ ਹੋਰਾਂ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇੱਦਾਂ ਦੀ ਵੀਡੀਓ ਹੋਰ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।